ਪਾਕਿਸਤਾਨ ਦੇ Nassir Dhillon ਨੂੰ ਲੈ ਕੇ ਵੀ ਕਈ ਵੱਡੇ ਖੁਲਾਸੇ ਹੋ ਰਹੇ ਨੇ। ਮਿਲੀ ਜਾਣਕਾਰੀ ਮੁਤਾਬਿਕ Nassir Dhillon, ਜੋ ਪਾਕਿਸਤਾਨ ਪੁਲਿਸ 'ਚ ਸਬ ਇੰਸਪੈਕਟਰ ਰੈਂਕ ਤੇ ਕੰਮ ਕਰ ਚੁੱਕਿਆ ਤੇ ਉਸਦੇ ISI ਨਾਲ ਮਿਲ ਕੇ ਕੰਮ ਕਰਨ ਦੀਆਂ ਪਰਤਾਂ ਖੁੱਲਣ ਲੱਗ ਪਈਆਂ ਨੇ। ਇੰਨਾ ਹੀ ਨਹੀਂ, Nassir Dhillon Pakistan ਦੇ ਫੈਸਲਾਬਾਦ ਵਿਖੇ ਰੀਅਲ ਅਸਟੇਟ ਡੀਲਰ ਅਤੇ ਟਰੈਵਲ ਏਜੰਸੀ ਦਾ ਵੀ ਕੰਮ ਕਰਦਾ ਹੈ ਤੇ ਉਹ ਵੰਡ ਵੇਲੇ ਪਾਕਿਸਤਾਨ 'ਚ ਰਹਿ ਗਏ ਪਰਿਵਾਰਾਂ ਦੀਆਂ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਤੇ ਪਾਉਂਦਾ ਹੈ, ਜਿਸ ਦੀ ਆੜ ਦੇ ਵਿੱਚ ISI ਲਈ ਕੰਮ ਕਰ ਰਿਹਾ ਹੈ। ਇੰਨਾ ਹੀ ਨਹੀਂ, Nassir Dhillon ਅਤੇ ਉਸ ਦੀ ਮਹਿਲਾ ਸਾਥੀ ਨੌਸ਼ਾਬਾ ਸ਼ਹਿਜ਼ਾਦ ਉਰਫ ਮੈਡਮ ਐਨ ਮਿਲ ਕੇ ਭਾਰਤੀ ਇਨਫਲੂਐਂਸਰ ਨਾਲ ਜੁੜਦੇ ਸੀ, ਜਿਨ੍ਹਾਂ ਨੂੰ ਪਾਕਿਸਤਾਨ ਦਾ ਵੀਜ਼ਾ ਲਗਵਾਉਣ ਦੇ ਵਿੱਚ ਵੀ ਮਦਦ ਕਰਦੇ ਸੀ, ਜੋ ਉਹਨਾਂ ਨਾਲ ਕੋਆਪਰੇਟ ਕਰਦੇ ਸੀ ਅਤੇ ਪ੍ਰੋ ਪਾਕਿਸਤਾਨ ਅਤੇ ਪੋਜ਼ਿਟਿਵ ਵੀਡੀਓ ਬਣਾਉਂਦੇ ਸਨ। ਉਹਨਾਂ ਯੂਟਿਊਬਰਜ਼ ਨੂੰ ਪੰਜ ਤਾਰਾ ਹੋਟਲ ਦੇ ਵਿੱਚ ਵੀ ਰੁਕਵਾਇਆ ਜਾਂਦਾ ਸੀ। Nassir Dhillon ਨੂੰ ਲੈ ਕੇ ਹੋ ਰਹੇ ਖੁਲਾਸਿਆਂ ਤੋਂ ਬਾਅਦ ਹੋਰ ਕਈ ਯੂਟਿਊਬਰ, ਸੋਸ਼ਲ ਮੀਡੀਆ ਇਨਫਲੂਐਂਸਰ ਏਜੰਸੀਆਂ ਦੀ ਹੁਣ ਰਡਾਰ ਤੇ ਨੇ, ਜਿਸ ਤੋਂ ਬਾਅਦ ਹੋਰ ਕਈ ਪਰਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖੁੱਲ ਸਕਦੀਆਂ ਨੇ। ਰੋਪੜ ਦੇ ਰਹਿਣ ਵਾਲੇ ਯੂਟਿਊਬਰ ਜਸਬੀਰ ਸਿੰਘ ਨੂੰ ਲੈ ਕੇ ਕਈ ਖਬਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅੱਜ ਮੋਹਾਲੀ ਅਦਾਲਤ ਵੱਲੋਂ ਪੰਜਾਬ ਪੁਲਿਸ ਨੂੰ ਜਸਬੀਰ ਸਿੰਘ ਦਾ 2 ਦਿਨ ਦਾ ਰਿਮਾਂਡ ਹੋਰ ਦੇ ਦਿੱਤਾ ਗਿਆ। ਜਸਬੀਰ ਸਿੰਘ 5 ਸਾਲ ਪਹਿਲਾਂ ਨਾਰਵੇ ਤੋਂ ਪੰਜਾਬ ਪਰਤਿਆ ਸੀ ਤੇ ਮੁੜ ਕੇ ਕਦੇ ਵਿਦੇਸ਼ ਨਹੀਂ ਗਿਆ, ਪਰ ਪਾਕਿਸਤਾਨ ਜ਼ਰੂਰ 3 ਵਾਰ ਗੇੜਾ ਮਾਰਿਆ, ਜਿਸ ਦੀ ਜਾਂਚ ਏਜੰਸੀਆਂ ਕਰ ਰਹੀਆਂ ਨੇ। ਇੰਨਾ ਹੀ ਨਹੀਂ, ਜੋਤੀ ਮਲਹੋਤਰਾ ਸਣੇ ਪਾਕਿਸਤਾਨ ਦੇ ਅਧਿਕਾਰੀਆਂ ਨਾਲ ਸੰਬੰਧਿਤ ਕਈ ਤਸਵੀਰਾਂ ਵੀ ਹੁਣ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਜਸਬੀਰ ਸਿੰਘ ਦਾ ਵਕੀਲ ਜਸਬੀਰ ਸਿੰਘ ਨੂੰ ਬੇਕਸੂਰ ਦੱਸ ਰਿਹਾ ਹੈ, ਪਰ ਸੱਚਾਈ ਕੀ ਹੈ ਇਹ ਜਲਦ ਸਾਹਮਣੇ ਆ ਜਾਵੇਗੀ।
ਜਸਵੀਰ ਸਿੰਘ ਨਾਲ ਗੱਲ ਕੀਤੀ ਹੈ, ਐਸਾ ਕੋਈ ਗੱਲ ਨਹੀਂ ਹੈ ਜੋ ਮੀਡੀਆ 'ਚ ਦੱਸਿਆ ਜਾ ਰਿਹਾ ਕਿ ਇਹ ISI ਦਾ ਏਜੰਟ ਹੈ ਜਾਂ ਕੁਛ ਹੈ, ਇੱਦਾਂ ਦਾ ਕੁਛ ਨਹੀਂ ਹੈ। ਇਹ ਇੱਕ ਸਿੰਪਲ ਬਲੌਗਰ ਹੈ, ਵਿਚਾਰਾ ਫਸ ਗਿਆ ਸਰਕਾਰਾਂ ਦੇ ਚੱਕਰ 'ਚ। ਪਰ ਕਈ ਕਈ ਬੰਦੇ ਤਾਂ 20-20 ਵਾਰ ਵੀ ਪਾਕਿਸਤਾਨ ਜਾਏ।
ਵਕੀਲ ਸਾਹਿਬ,
ਕੀ ਸਰ ਉਹ ਪਾਕਿਸਤਾਨ ਜਾਣ ਨਾਲ ਬੰਦੇ ਅਸੀਂ ਗੁਨਾਹਗਾਰ ਹੋ ਗਏ ਸਰ?
ਪਰ ਤੁਹਾਡੇ ਨਾਲ ਗੱਲ ਹੋਈ, ਤੁਹਾਨੂੰ ਕੀ ਕਿਹਾ ਉਹਨਾਂ ਨੇ ਜੀ?
ਜਿਹੜਾ
10 ਮਿੰਟ ਤੁਸੀਂ ਅਲੱਗ ਤੋਂ ਚਰਚਾ
जसबीर से क्या बातचीत हुई?
ਸਰ, ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਹੈ ਉਹੀ ਮੈਨੂੰ ਜਸਵੀਰ ਸਿੰਘ ਦੱਸੀ, ਉਹੀ ਮੈਂ ਕੋਰਟ ਦੱਸੀ, ਉਹੀ ਤੁਹਾਨੂੰ ਦੱਸ ਰਿਹਾ।
ਠੀਕ ਹੈ ਸਰ।
ਸਰ, Nassir Dhillon ਦਾ ਨਾਂ ਤਾਂ ਇੱਕ ਸਰ ਮੈਂ ਤਾਂ ਸੁਣਿਆ, ਮੈਂ ਤਾਂ ਆਪ ਨਿਊਜ਼ ਸੁਣਿਆ Nassir Dhillon ਦਾ ਨਾ ਤਾਂ ਪੁਲਿਸ ਨੇ Nassir Dhillon ਦਾ ਨਾਮ ਲਿਆ ਅੱਜ ਹੀ ਰਿਮਾਂਡ ਵਿੱਚ ਤੇ ਨਾ ਹੀ ਕਿਸੇ ਨੇ ਉਹਨੇ ਨਾਮ ਲਿਆ Nassir Dhillon ਦਾ। Nassir Dhillon ਦਾ ਮੈਨੂੰ ਨਹੀਂ ਪਤਾ ਕਿਹੜੇ ਨਿਊਜ਼ ਚੈਨਲ ਨੇ ਕਿਹੜੀ Nassir Dhillon news ਬਣਾ ਕੇ ਲਾਈ, ਮੈਨੂੰ ਨਹੀਂ ਪਤਾ।
वो फीमेल फ्रेंड की बात कर रहे हो, फीमेल फ्रेंड कौन है सर?
ਨਹੀਂ ਦਿੱਤਾ ਜੀ, ਕੋਈ ਨਹੀਂ। ਦਾਨਿਸ਼ ਨੂੰ ਲੈਪਟਾਪ ਨਹੀਂ ਦਿੱਤਾ ਜੀ।
ਸਰ, ਮੈਂ ਬਾਈਟ ਕਰ ਰਹੀ हूँ ਸਰ, ਮੈਂ ਕਰ ਰਹੀ ਹੂੰ।
ਉਹਨਾਂ ਦਾ ਲੈਪਟਾਪ ਸਿਰਫ ਜਦ ਅਸੀਂ ਉੱਥੇ ਗਏ ਆ, ਪਾਕਿਸਤਾਨ ਗਏ, ਸਾਡੀ 10 ਮਿੰਟ ਲਈ ਲੈਪਟਾਪ ਲੈਂਦੇ ਸਿਕਿਉਰਿਟੀ ਚੈੱਕ ਵਾਸਤੇ, ਸਿਰਫ ਉੱਥੇ ਗਿਆ ਜੀ।
ਜੀ ਸਰ।
ਅਦਰਵਾਈਜ਼ ਅਸੀਂ ਕਿਤੇ ਕੋਈ ਲੈਪਟਾਪ ਨਹੀਂ ਨਹੀਂ ਸਰ, ਉਹ ਸਭ ਉਹ ਕੋਈ ਜ਼ਿਕਰ ਨਹੀਂ ਹੈ ਜੀ, ਉਹ ਸਭ ਝੂਠ ਹੈ ਜੀ।
ਇੱਕ ਘੰਟੇ ਦਾ ਜ਼ਿਕਰ ਕੀਤਾ ਗਿਆ ਜੀ।
और फीमेल फ्रेंड की जो बातचीत की गई है कि फीमेल फ्रेंड की मुलाकात दानिश से करवाई गई है, उसके बारे में?
ਕੋਈ ਲੈਪਟਾਪ ਨਹੀਂ ਦਿੱਤਾ ਦਾਨਿਸ਼ ਨੂੰ ਜੀ।
ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਨਵਾਂ ਖੁਲਾਸਾ ਹੋਇਆ ਹੈ ਕਿ ਪਾਕਿਸਤਾਨ ਦੇ ਕਈ ਪੁਲਿਸ ਅਧਿਕਾਰੀ ਜਾਸੂਸੀ ਕਰਨ ਲਈ ਕਈ ਭਾਰਤੀ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਆ ਰਹੇ ਸੀ। ਇਸ ਪਿੱਛੇ ਨਾਸਿਰ ਢਿੱਲੋਂ ਹੀ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ ਤੇ ਨਾਸਿਰ ਢਿੱਲੋਂ ਵੱਲੋਂ ਹੀ ਜਸਬੀਰ ਸਿੰਘ ਨੂੰ ਪਾਕਿਸਤਾਨੀ ਅਫਸਰ ਦਾਨਿਸ਼ ਨਾਲ ਲਾਹੌਰ ਵਿਖੇ ਮਿਲਵਾਇਆ ਗਿਆ ਸੀ ਤੇ ਇਸੇ ਤਰੀਕੇ ਨਾਲ ਪਾਕਿਸਤਾਨ ਦੇ ਪੁਲਿਸ ਮੁਲਾਜ਼ਮ ਅਤੇ ISI ਦੇ ਅਫਸਰ ਨੂੰ ਲਗਾਤਾਰ ਭਾਰਤ ਦੇ ਯੂਟਿਊਬਰਜ਼ ਨਾਲ ਰਾਬਤਾ ਬਣਾਉਣ ਦਾ ਟਾਸਕ ਦਿੱਤਾ ਜਾ ਰਿਹਾ ਸੀ। ਤੇ ਪੰਜਾਬ ਪੁਲਿਸ ਮੁਤਾਬਕ ਜਸਬੀਰ ਸਿੰਘ ਪਾਕਿਸਤਾਨ ਦੇ ISI agent ਜੱਟ ਰੰਧਾਵਾ ਨੂੰ ਜਾਣਕਾਰੀ ਸ਼ੇਅਰ ਕਰ ਰਿਹਾ ਸੀ, ਜਿਸ ਦਾ ਅਸਲ ਨਾਮ ਸ਼ਾਕਿਰ ਹੈ। ਤੇ ਜਸਬੀਰ ਸਿੰਘ ਦੀ ਡਿਵਾਈਸ ਚੋਂ ਮਿਲੇ ਕਈ ਪਾਕਿਸਤਾਨੀ ਨੰਬਰਾਂ ਦੀ ਹੁਣ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ਜਸਬੀਰ ਸਿੰਘ ਅਤੇ ਜੋਤੀ ਮਲਹੋਤਰਾ ਵੱਲੋਂ ਦਿੱਲੀ ਸਥਿਤ ਪਾਕਿਸਤਾਨ ਦੀ ਅੰਬੈਸੀ ਵਿਖੇ ਮਨਾਏ ਗਏ ਪਾਕਿਸਤਾਨੀ ਰਾਸ਼ਟਰੀ ਦਿਹਾੜੇ 'ਚ ਵੀ ਸ਼ਿਰਕਤ ਕੀਤੀ ਗਈ ਸੀ। ਦੱਸ ਦਈਏ ਕਿ ਜਸਬੀਰ ਸਿੰਘ ਪਹਿਲਾ ਇਨਸਾਨ ਨਹੀਂ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲਾਂ ਪਟਿਆਲਾ ਦੇ ਰਹਿਣ ਵਾਲੇ 25 ਸਾਲਾ ਦਵਿੰਦਰ ਸਿੰਘ, ਜੋ ਕਿ ਖਾਲਸਾ ਕਾਲਜ ਵਿਖੇ ਪੜ੍ਹਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਉੱਥੇ ਹੀ ਹਰਿਆਣਾ ਦੇ ਨਿਊਮਨ ਇਲਾਹੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਪਾਕਿਸਤਾਨ ਨੂੰ ਸੈਂਸਿਟਿਵ ਜਾਣਕਾਰੀ ਭੇਜ ISI ਅਧਿਕਾਰੀ ਤੋਂ ਆਪਣੇ ਸਾਲੇ ਦੇ ਖਾਤੇ ਵਿੱਚ ਪੈਸੇ ਪਵਾ ਰਿਹਾ ਸੀ। ਇਸੇ ਤਰ੍ਹਾਂ ਗੁਜਰਾਤ ਵਿਖੇ 28 ਸਾਲਾ ਹੈਲਥ ਵਰਕਰ ਸਹਿਦੇਵ ਸਿੰਘ ਗੋਹਿਲ ਵੀ ਗ੍ਰਿਫਤਾਰ ਕੀਤਾ ਗਿਆ। ਆਪਰੇਸ਼ਨ ਸਿੰਦੂਰ ਦੌਰਾਨ ਪਾਕਿਸਤਾਨ ਨੂੰ ਭਾਰਤੀ ਫੌਜ ਦੀ ਜਾਣਕਾਰੀ ਇਹ ਲਗਾਤਾਰ ਭੇਜ ਰਿਹਾ ਸੀ। ਇਸੇ ਤਰ੍ਹਾਂ ਹਰਿਆਣਾ ਦੇ ਨੂੰਹ ਤੋਂ ਅਰਮਾਨ ਤੇ ਤਾਰੀਫ ਨੂੰ ਗ੍ਰਿਫਤਾਰ ਕੀਤਾ ਗਿਆ। ਤਾਰੀਫ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ ਜਦੋਂ ਉਹ ਪਾਕਿਸਤਾਨ ਨੰਬਰ ਤੇ ਕੀਤੀ ਚੈਟ ਨੂੰ ਡਿਲੀਟ ਕਰ ਰਿਹਾ ਸੀ। ਤਾਂ ਉੱਥੇ ਹੀ ਜੈਸਲਮੇਰ ਦੇ ਸ਼ਕੂਰ ਖਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਸਰਕਾਰੀ ਨੌਕਰੀ ਕਰਦਾ ਸੀ। ਹਾਲਾਂਕਿ ਹੁਣ ਨਾਸਿਰ ਢਿੱਲੋਂ ਅਤੇ ਉਸ ਦੀ ਮਹਿਲਾ ਸਾਥੀ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਖੁਲਾਸੇ ਹੁੰਦੇ ਨੇ, ਇਹ ਵੇਖਣ ਵਾਲੀ ਗੱਲ ਹੋਵੇਗੀ। News desk report, Jagbani TV, Chandigarh.